ਉਹਦੇ ਨੀਚੇ ਛਾਈਆਂ ਸੀਗੀਆਂ, ਉਹ ਜਿਹੜੀ ਵੈਕਸ ਨਾ ਖਰਾਬ ਹੋਈ ਸਕਿਨ, ਉਹ ਠੀਕ ਕਰਨ ਲਈ ਲਗਾਇਆ ਸੀ ਤੇ ਉਹ ਛਾਈਆਂ ਵੀ ਨਾਲ ਨਾਲ ਰਿਮੂਵ ਹੋ ਗਈਆਂ। ਛਾਈਆਂ ਵੀ ਦੇਖੋ ਕਿੰਨੀਆਂ ਘਟ ਗਈਆਂ, ਬਿਲਕੁਲ face ਤੋਂ ਨਿਕਲ ਗਈਆਂ। ਆ ਆ ਆ ਉਤਾਰ ਕੇ, ਐਨਕ ਉਤਾਰ ਕੇ ਦਿਖਾਈ।
ਹੂੰ।
ਇਹ ਨੱਬੇ ਇਕਾਨਵੇਂ ਵਾਲੀਆਂ ਮੰਮੀਆਂ ਲਈ ਸਪੈਸ਼ਲ ਆ ਵੀ ਜਿਹੜੀਆਂ ਮੂੰਹ ਨੂੰ ਲਾ ਕੇ ਆਈ ਹੈ।
ਫਿਰ
ਤੁਹਾਨੂੰ ਇੱਕ ਗੱਲ ਦੱਸਾਂ, ਅੱਜ ਮੈਂ ਡਿਜ਼ਾਇਰ ਲੈ ਕੇ ਕਚਹਿਰੀ ਗਈ ਸੀਗੀ।
So hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ, ਤੁਹਾਡੀ ਪਿਆਰ ਤੁਹਾਡੀ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਹਾਂ ਦੋਸਤੋ। ਸ਼ਾਮ ਦੇ
ਤਿੰਨ ਵੱਜ ਗਏ ਗਾਇਸ, ਤਿੰਨ।
ਤਿੰਨ ਵੱਜ ਕੇ ਤੇ ਰੋਟੀ ਦਾ ਇਸ ਟਾਈਮ ਹੋਣ ਲੱਗਾ ਸਾਡਾ।
ਸਵੇਰ ਦੇ ਵੀ।
ਸਵੇਰ ਦੀ ਰੋਟੀ ਦਾ ਟਾਈਮ ਹੈ ਤੇ ਤਿੰਨ ਵੱਜ ਗਏ।
ਗਾਇਸ, ਛੇ ਵਜੇ ਉੱਠਾ ਸੀ, ਛੇ ਵਜੇ ਦੇ ਤੇ ਰਾਤੀ ਦੇਖ ਲਓ।
ਤੂੰ ਤੂੰ ਨਹੀਂ ਉੱਠੀ ਛੇ ਵਜੇ, ਮੰਮਾ ਉੱਠੇ ਆ।
ਚਲੋ।
ਮੈਂ ਹੀ ਉੱਠੀ ਹਾਂ ਛੇ ਵਜੇ, ਪਰ ਮੈਂ ਤਾਂ ਆਪਦਾ ਖਾਣਾ ਦਾਣਾ ਖਾ ਲਿਆ ਸੀ।
ਤਾਂ ਦੋਸਤੋ ਵੀਰ ਆਇਆ। ਹਾਂ,
ਮੈਂ ਤਾਂ ਪਤਾ ਕਿੰਨੇ ਕੰਮ ਕਰੇ ਸੀ ਸਵੇਰੇ ਸਵੇਰੇ ਉੱਠ ਕੇ।
ਤਾਂ ਗਏ ਸਾਰੇ ਜਣੇ
ਮੱਖਣ ਬਣਾਇਆ, ਘਿਓ ਬਣਾਇਆ।
ਅੱਛੀਆਂ।
ਅੱਜ ਤਾਂ ਮੀਨਾ ਵੀ ਨਹੀਂ ਆਈ ਗੀ, ਅੱਧਾ ਕੰਮ ਵੀ ਮੈਂ ਹੀ ਕੀਤਾ ਸਵੇਰੇ ਉੱਠ ਕੇ।
ਤਾਂ ਦੋਸਤੋ ਹੁਣ ਮੈਨੂੰ ਆਇਆ ਤਾਂ ਗਏ ਸੁਸਤੀ ਪਈ, ਮੈਨੂੰ ਪਤਾ ਨਹੀਂ ਪਰ ਕਿਉਂ, ਕਿਉਂਕਿ ਗਾਇਸ ਮੈਂ ਸੁੱਤਾ ਨਹੀਂ।
ਗਾਇਸ, ਇਹਨੂੰ ਤਾਂ ਸੁਸਤੀ ਪਈ ਰਹਿੰਦੀ ਹੈ, ਬੰਦਾ ਹੀ ਸੁਸਤ ਹੈ। ਆਹ ਦੇਖੋ।
ਗਾਇਸ ਮੈਂ ਰਾਤੀ ਸੁੱਤਾ ਨਹੀਂ ਗਾ।
ਗਾਇਸ, ਤੁਸੀਂ ਭਿੰਡੀਆਂ ਨੇ ਦੇਖਿਆ? ਭਿੰਡੀਆਂ ਦੇਖ ਲਓ।
ਗਾਇਸ ਭਿੰਡੀਆਂ ਦੀ ਸਬਜ਼ੀ ਬਣੀ ਆ।
ਯਾ ਯਾ ਕਾਲੀ ਕਾਲੀ ਚ।
ਯਾ ਯਾ ਯੋ। ਚਲ ਕੋਈ ਨਹੀਂ, ਦੇਖਦੇ ਹਾਂ, ਖਾ ਕੇ ਪਤਾ ਲੱਗੂ ਕਿੱਦਾਂ ਦੀ ਬਣੀ ਆ।
ਪਤਾ ਨਹੀਂ, ਮੈਨੂੰ ਤਾਂ ਆਪ ਐ ਲੱਗਦਾ ਪਤਾ ਨਹੀਂ ਕੀ ਕਮੀ ਹੋਊਗੀ ਹਜੇ।
ਚੱਲ ਦੇਖਾਂਗੇ ਉਹ ਤਾਂ। ਚਲੋ ਦੋਸਤੋ ਹੁਣ ਆਪਾਂ ਗਾਇਸ ਤਿਆਰ ਸ਼ਿਆਰ ਕਚਹਿਰੀ ਗਏ ਹੋਏ ਸੀ, ਕਚਹਿਰੀ ਤੋਂ ਹੁਣ ਆ ਗਏ ਆ।
ਵੀਰੇ ਨੂੰ ਤਾਂ ਮਿਲਿਆ ਜਾ
ਤਾਂ ਵੀਰੇ ਨੂੰ ਹੀ ਮਿਲਣੇ ਆ। ਉਹ ਸਾਡਾ ਵੀਰਾ ਆਇਆ ਹੋਇਆ ਗੱਡੀ ਸਰਵਿਸ ਕਰਾ ਕੇ ਸਾਡੇ ਵਾਲੀ ਦੀ। ਤਾਂ ਕੱਪੜੇ ਕੁਪੜੇ ਗਏ, ਸ਼ਰਟਾਂ ਬਾਹਰ ਆ ਗਈਆਂ।
ਜਾ ਆ ਪਾਪਾ ਨਾਲ ਗੱਲ ਕਰਾਈ ਵੀਰੇ ਦੀ।
ਲਿਓ
ਹਾਂ,
ਹਲੋ ਵੀਰੇ, ਗੱਲ ਕਰ ਲਓ।
ਲੱਸੀ ਪੀ ਲਾ, ਲੱਸੀ ਪੀ।
ਸਤਿ ਸ਼੍ਰੀ ਅਕਾਲ ਚਾਚਾ।
ਤੇ ਹੁਣ ਇੱਧਰ ਗੱਲ ਕਰਨ ਲੱਗੇ ਆ ਨਾ, ਹਲੇ ਨਹੀਂ ਪੀਣੀ।
ਚਾਚਾ ਇੱਧਰ ਉਧਰ ਹੋਇਆ ਵਾ ਕਹਿੰਦਾ।
ਤਾਂ ਹੁਣ ਤੁਹਾਨੂੰ ਆਪਾਂ ਗਾਇਸ ਮਿਲਦੇ ਆ ਰੋਟੀ ਖਾਣ ਲੱਗੇ, ਠੀਕ ਆ? ਫਿਰ ਤੁਹਾਨੂੰ ਦੱਸਦੇ ਭਿੰਡੀ ਸਬਜ਼ੀ ਕਿੱਦਾਂ ਦੀ ਬਣੀ ਆ। ਤੇ ਰੋਟੀ ਆ ਗਈ ਹੈ ਹੁਣ ਆਪਣਾ ਰੋਟੀ 'ਚ ਆ ਜਾਏਗਾ ਸਲਾਦ, ਮੈਂਗੋ ਤੇ ਗਾਇਸ ਟਿੰਡੇ ਦੀ ਸਬਜ਼ੀ, ਫੇਰ ਅੱਜ ਫੇਰ ਦਹੀਂ, ਫਿਰ ਭਿੰਡੀ ਦੀ ਸਬਜ਼ੀ।
ਜੱਜ ਨੇ ਤਾਂ ਜੱਜ ਨੇ ਤਾਂ ਉਹ ਕਿਹਾ ਵੀ ਮੈਂ ਤਿੰਨ ਮਹੀਨਿਆਂ ਬਾਅਦ ਜ਼ਮਾਨਤ ਦਊਂਗਾ।
ਤੇ ਹੁਣ ਆਪਾਂ ਖਾਣ ਲੱਗੇ ਆ ਤੇ ਖਾ ਕੇ ਤੁਹਾਨੂੰ ਫੇਰ ਮਿਲਦੇ ਆ ਆਪਾਂ।
ਤੇ ਉਸ ਤੋਂ ਬਾਅਦ
ਤੇ ਦੋਸਤੋ ਹਾਂ
ਆਹ
ਛੱਬੀ ਮਹੀਨੇ ਹੋ ਗਏ,
ਬੋਲੋ।
ਮਹੀਨੇ ਕਿਹੜੀ ਜਾਂਦੇ, ਦਿਨ ਵੀ ਗਿਣਦੇ ਉਹਨੇ, ਢਾਈ ਸਾਲ ਹੋਣ ਵਾਲੇ ਆ।
ਛੱਬੀ ਮਹੀਨੇ। ਫਿਰ ਉਦੋਂ ਉਦੋਂ ਆਪਣੇ ਕੋਲ ਸੀਗੀ ਕਾਰ ਹਨਾ।
ਹੈਲੋ ਹੈਲੋ, ਹੈ ਤੁਹਾਨੂੰ ਇੱਕ ਗੱਲ ਦੱਸਾਂ, ਅੱਜ ਮੈਂ ਡਿਜ਼ਾਇਰ ਲੈ ਕੇ ਕਚਹਿਰੀ ਗਈ ਸੀਗੀ।
ਫਿਰ
ਹਾਂ, ਪੁੱਛ ਲੈ ਰਾਜੂ ਨੂੰ। ਰਾਜੂ ਕਹਿੰਦਾ ਚਾਚੀ ਮੇਰੀ ਗੱਡੀ ਲੈ ਜਾਓ। ਅਸੀਂ ਐਕਟਿਵਾ ਤੇ ਚੱਲੇ ਸੀ, ਇਹ ਕਹਿੰਦਾ ਡਿਜ਼ਾਇਰ ਲੈ ਜਾਓ। ਪਰ ਮੈਂ ਵਧੀਆ ਚਲਾ ਕੇ ਲੈ ਕੇ ਗਈ ਹਾਂ, ਵਧੀਆ ਪੂਰੀ।
ਨਾਲ ਪਤਾ ਚੁੱਕੇ ਲੋਕਾਂ
ਮੇਰੇ ਮਨ ਚੋਂ ਨਾ ਇਹ ਸ਼ੱਕ ਨਿਕਲ ਗਿਆ ਕਿ ਮੈਂ ਹੋਰ ਗੱਡੀ ਚਲਾ ਸਕਦੀ ਹਾਂ।
ਉਹ ਮੇਰੇ ਡਰ ਤਾਂ ਮਨ 'ਚ ਸੀਗਾ ਨਾ ਵੀ ਹੱਥ ਲੱਗੀ ਚੀਜ਼ ਚਲਾ ਸਕਦਾ ਬੰਦਾ, ਪਰ ਮੈਂ ਪਰ ਮੈਂ ਚਲਾ ਲਈ, ਬਹੁਤ ਵਧੀਆ ਚਲਾ ਕੇ ਲੈ ਕੇ ਗਈ।
ਹੂੰ। ਥੋੜਾ ਕੁ ਚਿਰ ਲੱਗਦਾ, ਥੋੜੇ ਚਿਰ ਆਉਣ ਲੱਗਦਾ, ਉਦੋਂ ਬਾਅਦ ਸੈੱਟ ਹੋ ਜਾਂਦਾ।
ਪਰ ਇੱਕ ਗੱਲ ਹੈ ਰਾਜੂ, ਉਹ ਜਿੱਥੇ ਹੈਂਡ ਬ੍ਰੇਕ ਦੇ ਉੱਤੇ ਡੱਬਾ ਜਿਹਾ ਨਹੀਂ ਪਿਆ ਸੀ, ਉਹ ਡੱਬਾ ਚੱਕ ਕੇ ਪਿੱਛੇ ਰੱਖਿਆ ਹੋਇਆ ਵਾ, ਉਹ ਮੇਰੀ ਘੜੀ ਅੜਦੀ ਸੀ ਉਹਦੇ 'ਚ,
ਮੈਂ ਡੱਬਾ ਚੱਕਾਂ ਡੱਬਾ।
ਉਹ ਤਾਂ ਕੋਈ ਨਹੀਂ,
ਉਹਦੇ ਡੱਬੇ ਜਿਹੇ 'ਚ ਘੜੀ ਅੜਦੀ ਸੀਗੀ।
ਉਹ ਤਾਂ ਐਂ ਬਾਂਹ ਰੱਖਣ ਵਾਸਤੇ ਹੀ ਆ, ਹੋਰ ਤਾਂ ਕੀ।
ਹਾਂ, ਉਹਦਾ ਲੌਂਗ ਡਰਾਈਵ ਤੇ ਆ।
ਹੂੰ, ਹਾਂ, ਲੰਮੇ ਰੂਟ ਤੇ ਬਾਂਹ ਰੱਖਣ ਵਾਸਤੇ।
ਹਾਂ, ਉਹ ਸ਼ਹਿਰ 'ਚ ਤਾਂ ਫਿਰ ਬਾਰ-ਬਾਰ ਹੈਂਡ ਬ੍ਰੇਕ ਲਾਉਣੀ ਪੈਂਦੀ ਹੈ, ਬਾਰ-ਬਾਰ ਬ੍ਰੇਕ ਗੇਅਰ, ਤੁਹਾਨੂੰ
ਹੂੰ।
ਬਾਹਰ ਆਇਆ ਕੋਈ।
ਪਤਾ। ਬਸ ਮੈਂ ਇਹੀ ਦੱਸਣਾ ਸੀ।
ਇੱਕ ਮਿੰਟ ਦੋਸਤੋ, ਮਿਲਦਾ।
ਆਲੋ ਕਰ ਲਓ ਰਾਤ ਗੱਲਾਂ, ਹੁਣ ਮੈਂ ਰੋਟੀ ਖਾ ਲਾਂ।
ਤਾਂ ਦੋਸਤੋ, ਰੋਟੀ ਖਾ ਕੇ ਆਪਾਂ ਗਏ ਸੀ ਸੋ, ਹੁਣ ਸੋ ਕੇ ਉੱਠ ਗਏ ਆ ਗਾਇਸ। ਮੈਂ ਕੱਲੇ
ਗਾਇਸ, ਅਸੀਂ ਨਹੀਂ ਸੁੱਤੇ ਸੀ, ਇਹ ਇਕੱਲਾ ਹੀ ਸੁੱਤਾ ਸੀ। ਹਾਂ, ਆ ਜਾਂਦੀ ਹੈ ਰਾਤ ਨੂੰ, ਸੌਂ ਜਿਆ ਕਰ ਰਾਤ ਨੂੰ, ਉੱਥੇ ਕਿਹੜਾ ਤੂੰ ਚਰਖਾ ਕੱਤਦਾ ਹੁੰਦਾ ਵਾ?
ਨੀਂਦ ਆਈ ਜਾਂਦੀ ਆ ਬੰਦੇ ਨੂੰ। ਚਰਖਾ ਹੀ ਕੱਤਦਾ ਵਾਂ ਬਸ।
ਆਹੋ, ਗਾਂਧੀ ਨੇ ਚਰਖਾ ਤੈਨੂੰ ਦਿੱਤਾ।
ਹੋਰ ਮੇਰੇ ਹਿੱਸੇ ਜ਼ਿੰਮੇਵਾਰੀ ਪਾਤੀ, ਕਹਿੰਦਾ ਤੇਰੀ ਵਾਰੀ ਆ। ਕਿ ਚੱਲੇ
ਆ ਸਿੰਗਲੇ ਕੋਲ ਜਾਣਾ ਮੈਂ ਅੱਜ ਤਾਂ, ਜਾਂ ਨਾ ਆਇਆ ਫਟਾਫਟ ਕੇ
ਕਿਹੜੇ ਸਿੰਗਲੇ ਕੋ?
ਮੰਮੀ ਦੇਖਿਓ,
ਸਿੰਗਲੇ ਕੋਲੇ, ਉਹਦੇ ਕੋਲੇ।
ਸਿੰਗਲਾ ਜਨਰਲ ਸਟੋਰ। ਗਾਇਜ਼ ਕੁਛ ਇੱਕ ਗਾਇਜ਼ ਕੁਰਾਨ ਪੜ੍ਹਦੇ ਪਏ।
ਪੇਮੈਂਟ ਐਕਸਟਰਾ ਚਾਰਜ ਰਿਫੰਡ
ਤਾਂ ਗਾਇਜ਼ ਹੁਣ ਆਪਾਂ ਚਾਹ ਪੀਨੇ ਪਏ ਆ। ਚਾਹ ਗਾਇਜ਼ ਮੈਂ ਇਕੱਲੇ ਨੇ ਨੂੰ ਪੀਤੇ ਆ, ਸਾਰਿਆਂ ਨੇ ਮੇਰੇ ਪਹਿਲਾਂ ਪਹਿਲਾਂ ਪੀ ਲਈ। ਹੁਣ ਆਪਾਂ ਚਾਹ ਪੀ ਲਈਏ, ਨਾਲ ਨਾਲ ਚਲਾਉਂਦੇ ਆ ਫੋਨ ਤੇ ਤੇ ਤੁਹਾਨੂੰ ਮਿਲਦੇ ਆਪਾਂ ਥੋੜੀ ਦੇਰ ਰੁਕ ਕੇ, ਠੀਕ ਹੈ ਜੀ।
ਸਹੀ ਆ, ਉਹ ਤਾਂ ਮੈਂ ਨਹੀਂ ਕਰਨਾ ਕੁਛ।
ਆ ਆ ਦੇਖੋ, ਅਸੀਂ ਕਾਸਮੈਟਿਕ ਦੀ ਦੁਕਾਨ ਤੋਂ ਲੈਣ ਆਏ ਆ। ਇਹ। ਇਹ ਬਲੀਚ ਕਾਸਮੈਟਿਕ ਦੀ ਦੁਕਾਨ ਤੋਂ ਮਿਲ ਜਾਂਦੀ ਹੈ, ਤੁਹਾਡੇ ਨੇੜੇ ਤੇੜੇ ਕਿਤੇ ਵੀ ਮਿਲ ਜੂਗੀ।
ਦੇਖ ਲਓ ਗਾਇਸ, ਇੱਥੋਂ ਮਿਲ ਜੂਗੀ।
ਇੱਥੋਂ ਨਹੀਂ ਮਿਲ ਜੂ, ਕਿਤੋਂ ਵੀ ਮਿਲ ਜੂਗੀ, ਇੱਥੋਂ ਵੀ ਮਿਲੂਗੀ।
ਨਹੀਂ, ਇੱਥੇ ਮਿਲੂਗੀ।
ਉਹ ਵੱਡੀ ਦਿਓ, ਆ ਛੋਟਾ ਹੈ ਪੈਕੇਟ, ਹੈ ਛੋਟਾ ਹੀ ਹੈ ਪੈਕੇਟ, ਵੱਡੀ ਦਿਓ। ਇਹਦੀ ਸ਼ੇਪ ਚੇਂਜ ਕਿਉਂ ਲੱਗਦੀ ਹੈ ਤੇ ਸੇਮ ਹੀ ਹੈ?
ਸੇਮ ਆ,
ਹਾਂ
ਛੋਟੀ ਹੈ, ਵੱਡੀ ਆ।
ਉਹ ਕਰੀਮ ਆ ਗੇੜੀਆਂ ਬਣੀਆਂ, ਚੈੱਕ ਕਰੋ ਇਹਦੇ ਖੋਲ ਕੇ ਕਿਹੜੀਆਂ ਨੇ।
ਹਾਂ, ਵੱਡੀ ਚਾਹੀਦੀ ਹੈ ਸਾਨੂੰ ਤਾਂ।
ਇੱਕ ਮਿੰਟ, ਇੱਕ ਮਿੰਟ।
ਸਕਰਬ ਹੈਗਾ ਜੀ ਆਪਣੇ ਕੋਲ, ਹਨਾ? ਉਹ ਘਰ ਜਾ ਕੇ ਦਿਖਾ ਦਾਂਗੇ।
ਸ਼ਬਦਾਂ ਸ਼ਬਦਾਂ ਨੂੰ ਸਿੱਧੇ ਰੱਖਣ ਦੀ ਸਲਾਹ ਦਿੱਤੀ ਜਾਂਦੀ ਹੈ।
ਸਾਨੂੰ ਕਮੈਂਟ ਆਇਆ, ਕਹਿੰਦੇ ਇਹ ਕਿਹੜੀ ਮੈਡੀਸਨ ਆ? ਅਸੀਂ ਕਿਹਾ ਮੈਡੀਸਨ ਨਹੀਂ ਹੈਗੀ, ਇਹ ਬਲੀਚ ਆ, ਤਾਂ ਕਰਕੇ ਠੀਕ ਹੈ।
ਦੋਸਤੋ, ਮੰਮਾ ਹੁਣੀ ਹੁਣ ਆ ਗਏ ਨੇ ਸ਼ੋਪਿੰਗ ਕਰਕੇ।
ਸ਼ਾਪਿੰਗ ਨੂੰ ਗਾਹਾਂ ਅਸੀਂ ਉੱਥੇ ਨਾ ਲੈਣ ਗਏ ਸੀ ਕੈਂਠਾ ਖਰੀਦਣ, ਸ਼ਾਪਿੰਗ ਕਰਕੇ
ਮੈਂ ਕੀ ਲੈ ਕੇ ਆਇਆ ਫਿਰ? ਓਏ ਤੂੰ ਪਹਿਲੇ ਲੱਗੀ ਕਰਨ।
ਮਾੜੀ ਜਿਹੀ ਚੀਜ਼ ਲਿਆਓ ਜਿਹਦੀ ਸ਼ਾਪਿੰਗ ਹੀ ਦੱਸਦਾ ਵਾ।
ਟ੍ਰੀਟਮੈਂਟ ਕਰਕੇ ਦੇਖ ਲੈ ਟ੍ਰੀਟਮੈਂਟ।
ਆ ਕਾਲੇ ਲਿਫਾਫੇ ਚੋਂ ਕੀ ਨਿਕਲਿਆ ਵੈਸੇ?
ਕਾਲਾ ਸਮਾਨ।
ਕਾਲਾ ਸਮਾਨ
ਨਹੀਂ, ਹਰਾ ਗਾਇਸ, ਹਰਾ।
ਯੈਲੋ ਯੈਲੋ।
ਯੈਲੋ ਤਾਂ ਇਹਦੇ ਵਿੱਚ ਆ। ਨਹੀਂ ਨਹੀਂ ਗਾਇਸ, ਸੀਰੀਅਸ ਟਾਕ ਤੇ ਗੱਲ ਕਰ ਰਹੇ ਆ ਆਪਾਂ। ਉਹ ਜਿਹੜੀ ਅਸੀਂ face ਨੂੰ ਇੱਕ ਦਿਨ ਲਗਾਈ ਸੀ ਨਾ ਬਲੀਚ, ਤਾਂ ਉਹ ਇੱਥੇ ਇੱਕ ਕਮੈਂਟ ਆਇਆ ਸੀ ਸਾਨੂੰ, ਉਹ ਮੈਂਸ਼ਨ ਕਰ ਦਾਂਗੇ, ਪ੍ਰੀਤ ਕੌਰ ਦੀਦੀ ਨੇ ਕਰਿਆ ਸੀ।
ਦਫ਼ਤਰ ਵਾਲੀ।
ਉਹ ਕਹਿੰਦੇ ਸੀ ਤੁਸੀਂ ਕਿਹੜੀ ਮੈਡੀਸਨ ਲਾਈ ਹੈ? ਆਹ ਦੇਖੋ, ਇਹ ਮੈਡੀਸਨ ਨਹੀਂ ਹੁੰਦੀ, ਤੁਹਾਨੂੰ ਪਿਛਲੇ ਕਲਿੱਪ 'ਚ ਦਿਖਾਈ ਦਿੱਤਾ। ਇਹ ਕਾਸਮੈਟਿਕ ਦੀ ਦੁਕਾਨ ਤੋਂ ਆਰਾਮ ਨਾਲ ਮਿਲ ਜਾਂਦੀ ਹੈ। ਓਲੀਵੀਆ ਦੀ ਬਲੀਚ ਹੁੰਦੀ ਹੈ, ਠੀਕ ਹੈ, ਇਹ ਲਾਈ ਸੀਗੀ ਤੇ ਉਸ ਤੋਂ ਬਾਅਦ ਆਹ ਸਕਰਬ ਕਰਿਆ ਸੀ। ਇਹ ਸਕਰਬ ਵੀ ਆਰਾਮ ਨਾਲ ਮਿਲ ਜਾਂਦਾ ਹੈ। ਆ ਦੋਨਾਂ ਦੀ ਫੋਟੋ ਖਿੱਚ।
ਆਰਾਮ ਨਾਲ ਨੀ ਮਿਲਦਾ ਗਾਇਸ, ਘੁੰਮਣਾ ਮੈਂ ਤਾਂ ਫੇਰ ਮਿਲਦਾ ਵਾ।
ਨਹੀਂ, ਕਾਸਮੈਟਿਕ ਦੀ ਦੁਕਾਨ ਤੋਂ ਮਿਲ ਜਾ।
ਕੱਲੇ ਸਾਡੀ ਦੁਕਾਨ ਤੋਂ ਮਿਲਦਾ, ਹੋਰ ਕਿਤੋਂ ਨਹੀਂ ਮਿਲਦਾ।
ਯਾਰ ਤੂੰ ਕਿਉਂ ਗਲਤ ਗਾਈਡ ਕਰੀ ਜਾਂਦੀ ਅਗਲੇ ਨੂੰ ਵਿਚਾਰਿਆਂ ਨੇ?
ਐਪੀ ਕੋਡ ਦੀ ਹੈਗੀ ਆ ਉਹ।
ਆਹੋ, ਨਹੀਂ, ਵਿਚਾਰਿਆਂ ਨੇ ਜਿਨ੍ਹਾਂ ਨੇ ਕਮੈਂਟ ਕੀਤਾ, ਕੀ ਪਤਾ ਉਹਨਾਂ ਨੂੰ ਨਾ ਨੌਲੇਜ ਹੋਵੇ ਹਨਾ।
ਹਾਂ,
ਆ ਤੂੰ ਕਨਫਿਊਜ਼ ਕਰੀ ਜਾਂਦੀ ਆ। ਨਹੀਂ ਗਾਇਸ, ਇਹਦੀਆਂ ਗੱਲਾਂ ਤੇ ਨਹੀਂ ਜਾਣਾ, ਜੋ ਮੈਂ ਕਹਿੰਦੀ ਆ ਮੇਰੀ ਗੱਲ ਤੇ ਗੌਰ ਕਰੋ, ਠੀਕ ਹੈ? ਇਹਨੂੰ ਆਪਾਂ ਬੋਲਣ ਹੀ ਨਹੀਂ ਦਿਆ ਕਰਨਾ, ਗਾਂਹ ਤੋਂ ਇਹਨੂੰ ਕੱਢ ਦਿਆ ਕਰਨਾ ਬਲੌਗ 'ਚ ਜਦੋਂ ਸੀਰੀਅਸ ਟਾਕ ਹੋਵੇ। ਵੈਸੇ ਤਾਂ ਕਮਲ ਕੁੱਟਾਂ ਨੂੰ ਇਹੀ ਠੀਕ ਹੈ। ਤੇ ਕੀ ਕਹਿੰਦੇ ਆ, ਆਹ ਦੋਨੋਂ ਚੀਜ਼ਾਂ ਨਾ ਆਹ ਲੈ ਕੇ ਆਉਣੀਆਂ ਪੈਣੀਆਂ, ਠੀਕ ਹੈ?
ਠੀਕ ਹੈ ਜੀ, ਅੱਗੇ।
ਹਾਂ, ਬਸ ਇਹ ਨੱਬੇ ਇਕਾਨਵੇਂ ਵਾਲੀਆਂ ਮੰਮੀਆਂ ਲਈ ਸਪੈਸ਼ਲ ਆ ਵੀ ਜਿਹੜੀਆਂ ਮੂੰਹ ਨੂੰ ਲਾ ਕੇ ਆਈ ਵਿਆਹ, ਹਾਂ, ਵਿਆਹ ਸ਼ਾਦੀਆਂ ਆਈ ਦੇਖ ਲੈਂਦੇ ਆ, ਹਨਾ।
ਪਹਿਲਾਂ ਬਲੀਚ ਫਿਰ ਸਕਰਬ। ਹਾਂ, ਸਹੀ ਗੱਲ ਆ। ਬਸ ਇੱਕ ਹੀ ਰਹਿ ਗਿਆ, ਕਰੀਮ ਵਾਲਾ ਹੀ ਰਹਿ ਗਿਆ ਬਸ ਮਸਾਜ ਕਰਨ ਵਾਲਾ, ਬਾਕੀ ਆਲਰੇਡੀ ਹੈਗਾ ਹੀ ਹੈ ਸਾਰਾ ਕੁਝ।
ਉਹਦੇ ਵਾਲਾ ਰਹਿ ਗਿਆ ਦੂਜਾ ਕਿਹੜਾ, ਫੇਸ਼ੀਅਲ ਵਾਲਾ?
ਹਾਂ ਹਾਂ, ਤਿੰਨ ਚਾਰ ਚੀਜ਼ਾਂ ਹਾਂ।
ਫੇਸ਼ੀਅਲ ਵਾਲੇ ਚ ਹਾਂ ਇਹੀ ਦੋ ਤਿੰਨ ਕੁ ਚੀਜ਼, ਤਿੰਨ ਚਾਰ ਸਟੈਪ ਹੁੰਦੇ ਆ। ਹਾਂ, ਅਸੀਂ ਫੇਸ਼ੀਅਲ ਫੂਸ਼ੀਅਲ ਕਰਦੇ ਨਹੀਂ, ਬਸ ਇੰਨਾ ਹੀ ਕੰਮ ਕਰਦੇ ਆ ਅਸੀਂ। ਬਲੀਚ ਲਾਈ, ਸਕਰਬ ਕਰਿਆ, ਮੂੰਹ ਧੋਤਾ, ਮੁੜ ਕੇ ਚੌਵੀ ਕੇ ਗੋਲਡ ਦੀ ਕਰੀਮ ਲਾਈ, ਚੱਲ ਮੇਰਾ ਭਾਈ। ਕੋਈ ਫੇਸ ਪਾਊਡਰ ਨਹੀਂ, ਕੁਛ ਨਹੀਂ। ਅਸੀਂ ਫ- ਕਿਹੜਾ ਉਹ ਕਰਨਾ ਬਠਿੰਡਾ ਕੀ ਕਹਿੰਦੀ ਹੁੰਦੀ ਆ, ਫੋਸ ਪਾਊਡਰ ਨਹੀਂ ਲਾਉਂਦੇ।
ਪੋਸਟ ਪਾਊਡਰ।
ਫਰੰਟ ਹੈ ਫੋਸ ਪਾਊਡਰ, ਕਹਿੰਦੀ ਉੱਥੇ ਜਾ ਕੇ ਲਾਵਾਂਗੇ। ਫੋਸ ਪਾਊਡਰ ਅਸੀਂ ਲਾਉਂਦੇ ਨਹੀਂ, ਠੀਕ ਹੈ? ਤੇ ਇੰਨਾ ਟ੍ਰੀਟਮੈਂਟ ਅੱਜ ਤੁਹਾਨੂੰ ਅਸੀਂ ਦੱਸਤਾ ਵਾ, ਤੇ ਤੁਸੀਂ ਇਹ ਲਾਉਣਾ ਕਿਵੇਂ ਆ, ਜਿੱਦਣ ਆਪਾਂ ਇਹ ਲਾਵਾਂਗੇ ਤੁਹਾਨੂੰ ਲਾ ਕੇ ਵੀ ਦੱਸ ਦਿਆਂਗੇ ਕਿੰਨੀ ਕਰੀਮ ਲੈਣੀ ਆ, ਕਿੰਨਾ ਪਾਊਡਰ ਪਾਉਣਾ ਹੈ ਤੇ ਕਿੰਨੀ ਦੇਰ ਲਾਉਣਾ ਹੈ, ਉਹ ਸਾਰਾ ਕੁਝ ਦੱਸਾਂਗੇ, ਠੀਕ ਹੈ? ਉਹ ਨੈਕਸਟ ਵਲੌਗ 'ਚ ਨਹੀਂ ਅਜੇ ਦੱਸਦੇ, ਮਤਲਬ ਦੋ ਤਿੰਨ ਦਿਨ ਰੁਕ ਕੇ ਦੱਸਾਂਗੇ। ਕੋਈ ਗੱਲ ਨੀ, ਤੁਸੀਂ ਰੈਗੂਲਰ ਵਲੌਗ ਦੇਖਦੇ ਆ, ਤੁਹਾਨੂੰ ਪਤਾ ਲੱਗ ਹੀ ਜਾਣਾ ਹੈ ਕਿ ਕਦੋਂ ਅਸੀਂ ਇਹ ਲਗਾਇਆ ਹੈ, ਠੀਕ ਹੈ? ਜਦੋਂ ਲਗਾਵਾਂਗੇ ਤਾਂ ਡਿਟੇਲ 'ਚ ਦੱਸ ਦਿਆਂਗੇ, ਠੀਕ ਹੈ? ਤੇ ਇਸ ਤੋਂ ਬਾਅਦ ਜਿਹੜਾ ਅਗਲਾ ਟ੍ਰੀਟਮੈਂਟ ਹੈ, ਉਹ ਅੱਜ ਇੱਕ ਰੀਲ ਤੇ ਮੈਂ ਕਮੈਂਟ ਕੀਤਾ ਸੀ ਕਿ ਜਿਹਨੇ ਛਾਈਆਂ ਜਿਹੜੀਆਂ face ਤੇ ਹੁੰਦੀਆਂ ਨਾ, ਤੇ ਛਾਈਆਂ ਦਾ ਇਲਾਜ ਪੁੱਛਣਾ ਹੈ, ਉਹਦੇ ਲਈ ਅਹ, ਅਸੀਂ ਇੱਕ ਮਤਲਬ ਘਰੇਲੂ ਨੁਕਤਾ ਹੀ ਆ ਸਾਡਾ ਵੀ ਅਸੀਂ ਟੈਂਪਰੇਰੀ ਯੂਜ਼ ਕੀਤਾ ਸੀ, ਉਹ ਚੱਲ ਗਿਆ, ਤੇ ਤੁਹਾਨੂੰ ਵੀ ਦੱਸਾਂਗੇ। ਰੁਪਈਏ ਵੀਹ ਲੱਗਣੇ ਆ ਤੇ ਸਾਰੇ ਫੇਸ ਤੋਂ ਦਾਗ ਚੱਕੇ ਜਾਣੇ ਆ ਛਾਈਆਂ ਦੇ, ਠੀਕ ਹੈ? ਆ ਮੇਰੇ ਫੇਸ ਤੇ ਕਿਸੇ ਨੇ ਆਹ ਦਾਗ ਦੇਖਿਆ ਹੋਣਾ, ਜਿਹੜੇ ਸ਼ੁਰੂ ਤੋਂ ਵਲੌਗ ਦੇਖਦੇ, ਬਹੁਤ ਬਲੈਕ ਆ।
ਉਧਰ ਵਾਲੀ ਸਾਈਡ।
ਇੱਧਰ ਵੀ ਗਲਤ ਆ।
ਉਹ ਸੌਰੀ ਗਾਇਸ, ਆ ਕੈਮਰੇ ਦਾ ਭੁਲੇਖਾ ਪੈ ਗਿਆ, ਇੱਧਰਲੀ ਗੱਲ ਤੇ ਆ। ਇਹ ਜਦੋਂ ਉਹ ਸੀ ਨਾ ਵਿਆਹ ਤੇ, ਇੱਕ ਮੇਰੇ ਨਾ ਇੱਥੇ ਵਾਲਾਂ ਵਾਲਾ ਚਮਟਾ ਲੱਗ ਗਿਆ ਸੀ ਗਰਮ, ਇਹ ਉਹਦਾ ਦਾਗ ਹੈ।
ਵਿਆਹ।
ਇਹਦੇ ਨੀਚੇ ਇੱਕ ਛਾਈ ਸੀਗੀ, ਉਹ ਛਾਈ ਜਿਹੜੀ ਆ ਉਹ ਪਹਿਲਾਂ ਠੀਕ ਹੋ ਗਈ ਹੈ, ਆਹ ਹਜੇ ਠੀਕ ਨਹੀਂ ਹੋਇਆ। ਇੱਥੇ ਕੀ ਲਾਉਂਦੇ ਆ ਅਸੀਂ ਡੇਲੀ ਵਲੌਗ 'ਚ ਨਹੀਂ ਦੱਸਦੇ। ਇਹ ਬਹੁਤ ਜ਼ਿਆਦਾ ਲਾਈਟ ਹੋ ਗਿਆ ਤੇ ਇਹ ਕਾਹਦੇ ਨਾਲ ਹੋਇਆ ਤੇ ਇਹਦੇ ਨੀਚੇ ਛਾਈਆਂ ਨੇ ਜਿਹੜੀਆਂ, ਉਹ ਕਿਵੇਂ ਹੋਣਗੀਆਂ ਠੀਕ, ਤੁਹਾਨੂੰ ਦੱਸਾਂਗੇ ਨੈਕਸਟ ਵਲੌਗ 'ਚ। ਤੇ ਇੱਕ ਦੇਖੋ, ਆਹ ਦੇਖੋ ਸਾਡੀ ਭੈਣ ਦੇ ਇਹਦੇ ਇੱਥੇ face ਤੇ ਬਹੁਤ ਜ਼ਿਆਦਾ ਬਲੈਕ ਹੋ ਗਿਆ ਸੀ, ਬਹੁਤ ਜ਼ਿਆਦਾ, ਮਤਲਬ ਪੂਰਾ ਹੀ ਬਲੈਕ ਹੋ ਗਿਆ ਸੀ ਨਾ ਆ ਇੱਥੋਂ ਏਦਾਂ ਤੇ ਆ ਮੱਥਾ।
ਹਮ। ਬਲੈਕ ਹੋ ਗਿਆ ਸੀ।
ਉਹ ਕਾਹਦੇ ਨਾਲ? ਵੈਸੇ ਮੈਨੂੰ ਲੱਗਦਾ ਛਾਈਆਂ ਤਾਂ ਘੱਟ ਸੀਗੀਆਂ, ਲਾਈਟ ਸੀਗੀਆਂ, ਪਰ ਉਹ ਵੈਕਸ ਨਾਲ ਜ਼ਿਆਦਾ ਬਲੈਕ ਹੋ ਗਿਆ ਸੀ।
ਬਲੈਕ ਹੋ ਗਿਆ ਸੀ।
ਉਸ ਤੋਂ ਬਾਅਦ ਕੀ ਅਸੀਂ ਉਹੀ ਆਪਣਾ ਐਕਸਪੈਰੀਮੈਂਟ ਯੂਜ਼ ਕੀਤਾ ਤੇ ਹੁਣ ਸਾਫ਼ ਹੋ ਗਿਆ। ਮਤਲਬ ਤੁਸੀਂ ਸੱਚ ਨਹੀਂ ਮੰਨਣਾ, ਇੰਨੇ ਬਲੈਕ ਸੀ ਨਾ ਉਹ, ਡਾਰਕ ਡਾਰਕ ਸਰਕਲ ਹੋ ਗਏ ਸੀ, ਕਾਲੇ ਕਾਲੇ, ਬਿਲਕੁਲ ਕਾਲੇ ਹੀ ਹੋ ਗਏ ਸੀ ਹਨਾ।
ਹਮ। ਹਾਂ, ਹੋਰ ਬਲੈਕ ਹੋ ਗਿਆ, ਮੱਚ ਗਈ ਸੀ ਸਕਿਨ।
ਹਾਂ, ਬਿਲਕੁਲ ਸਕਿਨ ਮੱਚ ਗਈ ਸੀਗੀ।
ਹਮ।
ਉਹਦੇ ਨੀਚੇ ਛਾਈਆਂ ਸੀਗੀਆਂ, ਉਹ ਜਿਹੜੀ ਵੈਕਸ ਨਾ ਖਰਾਬ ਹੋਈ ਸਕਿਨ, ਉਹ ਠੀਕ ਕਰਨ ਲਈ ਲਗਾਇਆ ਸੀ ਤੇ ਉਹ ਛਾਈਆਂ ਵੀ ਨਾਲ ਨਾਲ ਰਿਮੂਵ ਹੋ ਗਈਆਂ।
ਹਮ। ਹਮ।
ਛਾਈਆਂ ਵੀ ਦੇਖੋ ਕਿੰਨੀਆਂ ਘਟ ਗਈਆਂ, ਬਿਲਕੁਲ face ਤੋਂ ਨਿਕਲ ਗਈਆਂ। ਆ ਆਹ ਉਤਾਰ ਕੇ, ਐਨਕ ਉਤਾਰ ਕੇ ਦਿਖਾਈ, ਆਹ ਦੇਖੋ।
ਹੂੰ ਹੂੰ।
ਹੁਣ ਤਾਂ ਫੇਸ ਵਧੀਆ ਰਿਹਾ ਵੈਸੇ।
ਕਿੰਨਾ ਸੋਹਣਾ ਲੱਗਦਾ।
ਹਾਂ, ਹੁਣ ਫੇਸ ਵਧੀਆ ਆ ਰਿਹਾ, ਸਹੀ ਗੱਲ ਹੈ। ਮੈਂ ਤਾਂ ਆਪ ਕਹਿੰਦੀ ਆ, ਜਿੱਦਣ ਮੈਂ ਪਹਿਲੇ ਦਿਨ ਦੇਖਿਆ ਸੀ ਨਾ ਉਹ ਬਲੈਕ ਬਲੈਕ ਹੋਇਆ, ਮੈਂ ਕਿਹਾ ਹਾਏ ਨਰਿੰਦਰ ਬਾਹਰ ਕਿਵੇਂ ਨਿਕਲੂਗੀ, ਮੈਨੂੰ ਐਂ ਹੀ ਲੱਗਦਾ ਸੀਗਾ ਵੀ ਹੁਣ ਬਾਹਰ ਕਿਵੇਂ ਜਾਇਆ ਕਰਨਾ।
ਅੱਛਾ, ਹੋਰ? ਹੋਰ ਕੀ। ਹੋਰ ਕੀ, ਬਹੁਤ ਹੋ ਗਿਆ ਸੀ।
ਗਾਇਸ, ਜਲਦੀ ਜਲਦੀ ਟੈਨ ਕੇ ਕਰ ਦੋ, ਫਿਰ ਤੁਹਾਨੂੰ ਦੱਸਾਂਗੇ। ਤੇ ਅੱਜ ਇੱਕ ਕਮੈਂਟ ਵੀ ਬਹੁਤ ਆ ਰਹੇ ਆ ਮੈਨੂੰ ਉਹਦੇ ਤੇ, ਮੈਂ ਕਿਸੇ ਰੀਲ ਤੇ ਕਮੈਂਟ ਕਰਿਆ ਸੀ, ਬਹੁਤ ਕਮੈਂਟ ਆ ਰਹੇ ਆ, ਉਹ ਕਿ ਪੁੱਛਦੇ ਪਏ ਆ। ਤੇ ਸਾਰੇ ਜਣੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਟੈਨ ਕੇ ਕੰਪਲੀਟ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹਨੇ ਨਹੀਂ ਕੀਤਾ।
ਸਬਸਕ੍ਰਾਈਬ ਕਰੋ।
ਜਿਹੜੇ ਪਹਿਲੀ ਵਾਰੀ ਆਏ ਆ, ਕਰਕੇ ਜਾਇਓ ਤੇ ਫਿਰ ਤੁਹਾਨੂੰ ਆਪਾਂ ਅਗਲੀ ਵੀਡੀਓ 'ਚ ਦੱਸਾਂਗੇ। ਹੁਣ ਕੰਮ ਦੀਆਂ ਵੀਡੀਓ ਬਣਾਇਆ ਕਰਾਂਗੇ ਤੁਹਾਡੇ ਕੰਮ ਆਉਣ ਵਾਲੀਆਂ, ਕਿਉਂਕਿ ਕੰਮ ਵਾਲਾ ਤਾਂ ਜਿੰਨਾ ਮਰਜ਼ੀ ਕੁੱਟੀ ਚੱਲੋ, ਇਹ ਤਾਂ ਹਟਦੇ ਨਹੀਂ।
ਹਾਂ। ਕੰਮ।
ਇਹ ਨਹੀਂ ਆਉਣਾ ਤੁਹਾਡੇ ਕੰਮ।
ਨਹੀਂ, ਇਹ ਵੀ ਜ਼ਰੂਰੀ ਆ, ਉਹ ਕੰਮ ਵਾਲਾ ਅਸੀਂ ਆਪਣੇ ਲਈ ਹੀ ਕੁੱਟਦੇ ਆ।
ਅਸੀਂ ਆਪਦੀ ਖੁਸ਼ੀ ਲਈ ਕੁੱਟਦੇ।
ਹਾਂ, ਅਸੀਂ ਆਪਣੀ ਖੁਸ਼ੀ ਲਈ ਕੁੱਟਦੇ ਆ, ਸਾਨੂੰ ਬਾਅਦ ਚੋਂ ਆਪ ਨੂੰ ਹੀ ਵਧੀਆ ਲੱਗਦਾ ਦੇਖਣ ਨੂੰ। ਸੱਚੀ ਗੱਲ ਹੈ, ਜਿਹੜਾ ਬੰਦਾ ਵਲੌਗ ਜਿਹੜਾ ਬੰਦਾ ਵਲੌਗ 'ਚ ਆ ਗਿਆ ਨਾ, ਉਹਨੇ ਅਗਲੇ ਦਿਨ ਪੁੱਛੀ ਜਾਣਾ, ਵਲੌਗ ਕਿੰਨੇ ਵਜੇ ਆਣਾ, ਵਲੌਗ ਕਿੰਨੇ ਵਜੇ ਆਣਾ, ਵੀ ਅੱਜ ਮੈਂ ਵਲੌਗ 'ਚ ਆ, ਵੀ ਅੱਜ ਮੈਂ ਵੀ ਆਪਦੀ ਵੀਡੀਓ ਦੇਖੂੰਗਾ।
ਹੋਰ ਕਿਆ। ਹਾਂ, ਇੰਜੋਇਮੈਂਟ। ਹਾਂ। ਹਾਂ। ਦੇਖੂਗਾ।
ਹਾਂ, ਜਿਹੜਾ ਬੰਦਾ ਨਹੀਂ ਆਉਣਾ ਚਾਹੁੰਦਾ ਨਹੀਂ ਆਵੇ, ਪਰ ਜਿਹੜੀ ਆਉਣਾ ਚਾਹੁੰਦੇ ਆ ਨਾ, ਉਹ ਬਾਰ-ਬਾਰ ਪੁੱਛਦੇ ਰਹਿੰਦੇ ਆ, ਸਰਚ ਮਾਰ-ਮਾਰ ਦੇਖਦੇ ਆ ਵੀ ਵਲੌਗ ਨਹੀਂ ਆਇਆ ਹਜੇ, ਆਇਆ ਨਹੀਂ ਹਜੇ, ਆਇਆ ਨਹੀਂ ਹਜੇ।
ਹਾਂ। ਹਾਂ।
ਚਲੋ ਠੀਕ ਹੈ guys, okay, bye, see you, tata, ਮਿਲਦੇ ਆ ਨੈਕਸਟ ਵਲੌਗ 'ਚ। ਇਸ ਵਲੌਗ ਦਾ ਆਪਾਂ ਇੱਥੇ ਕਰਦੇ ਆ ਐਂਡ, ਤੇ ਸਾਰੇ ਜਣੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਾਇਓ। Bye bye.
ਹਾਂ, Good night.